ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਆਪਣੇ ਪਸ਼ੂਆਂ ਦੇ ਚਿੱਚੜ ਬਹੁਤ ਨੇ, ਇੰਨੇ ਚਿੱਚੜ ਨੇ ਵੀ ਦੇਖਿਆ ਨਹੀਂ ਜਾਂਦਾ ਪਸ਼ੂਆਂ ਨੂੰ। ਮਹਿੰਗੇ ਮਹਿੰਗੇ ਟੀਕੇ ਲਵਾ ਕੇ ਦੇਖ ਲਏ, ਹੇਠਾਂ ਸਪਰੇਅ ਵੀ ਕਰਕੇ ਦੇਖ ਲਈ ਤੇ ਹੋਰ ਵੀ ਕਿਹੜਾ ਮੈਡੀਕਲ ਕਰਵਾ ਕੇ ਦੇਖ ਲਿਆ ਇਹਨਾਂ ਦਾ, ਪਰ ਇਹਨਾਂ ਦੇ ਚਿੱਚੜ ਨਹੀਂ ਮਰੇ। ਮਾਤਾ ਨੇ ਵੀਡੀਓ ਦੇਖੀ ਕਿਸੇ ਦੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਕਿਹੜਾ ਸੁੱਖਾ ਹੁੰਦਾ, ਮਤਲਬ ਭੰਗ ਹੁੰਦੀ ਹੈ ਜਿਹੜੀ, ਉਹ ਪਸ਼ੂ ਦੇ ਗਲ ਦੇ ਨਾਲ ਬੰਨ੍ਹ ਦਿਓ ਤੇ ਦੋਹਾਂ ਚਾਰਾਂ ਦਿਨਾਂ ਬਾਅਦ ਉਹ ਚਿੱਚੜ ਡਿੱਗ ਕੇ ਮਰ ਜਾਂਦੇ ਨੇ। ਤੇ ਆਪਾਂ ਕਿਹੜਾ ਕੰਮ ਵਾਲਾ ਮੁੰਡਾ ਸੀ, ਉਹਨੂੰ ਕਹਿ ਕੇ ਸੁੱਖਾ ਮੰਗਾਇਆ ਤੇ ਸੁੱਖਾ ਇਹਨਾਂ ਦੇ ਗਲ ਦੇ ਵਿੱਚ ਬੰਨ੍ਹਿਆ। ਉਸ ਤੋਂ ਬਾਅਦ ਅੱਜ ਡੇਢ ਮਹੀਨਾ ਹੋ ਗਿਆ, ਪਰ ਭੋਰਾ ਫਰਕ ਨਹੀਂ ਪਿਆ। ਹੁਣ ਇੱਕ ਵੀਡੀਓ ਦੇਖੀ ਆ, ਵੀਡੀਓ ਦੇ ਵਿੱਚ ਉਹ ਬਾਈ ਨੇ ਦੱਸਿਆਗਾ ਵੀ ਇਹਨਾਂ ਨੂੰ ਪਾਣੀ ਦੇ ਵਿੱਚ ਵਹਾ ਦਿਓ ਪਸ਼ੂਆਂ ਨੂੰ ਜਿਨ੍ਹਾਂ ਦੇ ਚਿੱਚੜ ਨੇ, ਤੇ ਪਾਣੀ 'ਚ ਡੁੱਬ ਕੇ ਮਰ ਜਾਂਦੇ ਨੇ, ਚਿੱਚੜ ਖਤਮ ਹੋ ਜਾਂਦੇ ਨੇ। ਉਹਦਾ ਕਹਿਣ ਦਾ ਮਤਲਬ ਉਹਨਾਂ ਪਸ਼ੂਆਂ ਨੂੰ ਛੱਪੜ 'ਚ ਵਹਾ ਦਿਓ। ਚੱਲ ਆਪਾਂ ਇਹ ਵੀ ਕਰਕੇ ਦੇਖਦੇ ਹਾਂ। ਅੱਜ ਇਹਨਾਂ ਨੂੰ ਆਪਾਂ ਬਿਠਾਉਣ ਲੱਗੇ ਹਾਂ ਛੱਪੜ ਦੇ ਵਿੱਚ, ਦੋ ਚਾਰ ਘੰਟੇ ਬਿਠਾ ਕੇ। ਉਹਨੇ ਤਾਂ ਦੋ ਘੰਟੇ ਆਖਿਆ, ਆਪਾਂ ਚਾਰ ਪੰਜ ਘੰਟੇ ਬਿਠਾ ਕੇ ਇਹਨਾਂ ਨੂੰ ਛੱਪੜ 'ਚ ਫੇਰ ਕੱਢ ਕੇ ਦੇਖਾਂਗੇ ਵੀ ਚਿੱਚੜ ਮਰੇ ਜਾਂ ਨਹੀਂ ਮਰੇ। ਆ ਬਈ ਆਪਾਂ ਇਹਨਾਂ ਨੂੰ ਬਿਠਾਤਾ ਪਾਣੀ 'ਚ। ਊਂ ਤਾਂ ਇਹ ਬੈਠਦੀਆਂ ਨਹੀਂ ਪਾਣੀ ਦੇ ਵਿੱਚ, ਅੱਧਾ ਘੰਟਾ ਮਸਾਂ ਬੈਠਦੀਆਂ ਨੇ, ਪਰ ਆਪਾਂ ਇੱਥੇ ਕਿੱਲੇ ਗਡਾਤੇ ਆ, ਕਿੱਲੇ ਗੱਡ ਕੇ ਤੇ ਬੰਨੀਏ ਇਹਨਾਂ ਨੂੰ, ਕਿਉਂਕਿ ਆਪਾਂ ਇਹਨਾਂ ਨੂੰ ਪੂਰੇ ਚਾਰ ਪੰਜ ਘੰਟੇ ਰੱਖਾਂਗੇ। ਉਹ ਬਾਈ ਨੇ ਵੀਡੀਓ ਦੇ ਵਿੱਚ ਸਿਰਫ ਡੇਢ ਦੋ ਘੰਟੇ ਆਖਿਆ ਤੇ ਆਪਾਂ ਇਹਨਾਂ ਨੂੰ ਪਾਣੀ 'ਚ ਰੱਖਾਂਗੇ ਪੂਰੇ ਚਾਰ ਪੰਜ ਘੰਟੇ। ਪੂਰੇ ਬਾਰਾਂ ਵੱਜ ਗਏ ਬਾਈ, ਤੇ ਆਪਾਂ ਇਹਨਾਂ ਨੂੰ ਚਾਰ ਪੰਜ ਵਜੇ ਕੱਢਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਕਰਾਂਗੇ ਚੈੱਕ ਵੀ ਇਹਨਾਂ ਦੇ ਵਾਕਿਆ ਚਿੱਚੜ ਮਰੇ ਜਾਂ ਨਹੀਂ ਮਰੇ। ਬਾਈ ਦੀ ਵੀਡੀਓ ਫੇਕ ਸੀ ਜਾਂ ਬਾਈ ਨੇ ਸੱਚੀ ਇਹਦੇ ਵਿੱਚ ਹੈਗਾ ਕੋਈ ਲੌਜੀਕ, ਪਰ ਇਹ ਪਤਾ ਲੱਗੂਗਾ ਇਹਨਾਂ ਨੂੰ ਕੱਢਣ ਤੋਂ ਬਾਅਦ। ਊਂ ਤਾਂ ਇਹ ਬਈ ਬੈਠਦੀਆਂ ਨਹੀਂ ਤੇ ਪਰ ਤਾਂ ਹੀ ਇਹਨਾਂ ਨੂੰ ਕਿੱਲੇ ਗੱਡੇ ਗਏ, ਕਿੱਲੇ ਗੱਡ ਕੇ ਬਿਠਾਇਆ ਗਿਆ। ਇਹਦੇ ਨਾਲ ਹੁਣ ਇਹ ਚਾਰ ਪੰਜ ਘੰਟੇ ਇੱਥੇ ਖੜੀਆਂ ਰਹਿਣਗੀਆਂ ਤੇ ਆਪਦਾ ਗਰਮੀ 'ਚ ਨਜ਼ਾਰੇ ਲੈਣਗੀਆਂ ਪਾਣੀ 'ਚ। ਇਹਨਾਂ ਦੀ ਵੀ ਅੱਜ ਆਪਾਂ ਗਰਮੀ ਕੱਢ ਦੇਣੀ ਆ ਬਈ ਪਾਣੀ 'ਚ ਖੜਾ ਕੇ। ਇਹ ਵੀ ਜਦੋਂ ਵੈਸੇ ਵੀ ਪਾਣੀ ਪੂਣੀ ਪਿਆਉਣ ਲੱਗੀਦਾ ਉੱਧਰ ਤੇ ਇੱਧਰ ਨੂੰ ਭੱਜਦੀਆਂ, ਤੇ ਅੱਜ ਇਹਨਾਂ ਨੂੰ ਆਪਾਂ ਇੱਥੇ ਇਹਨਾਂ ਦਾ ਇਹ ਵੀ ਜਿਹੜਾ ਭਰਮ ਆ ਵੀ ਉੱਧਰ ਜਾ ਕੇ ਅਸੀਂ ਨਹਾਉਣਾ ਗਾ, ਉਹ ਵੀ ਫੇਰ ਇਹ ਇੱਧਰੋਂ ਇਹਨੂੰ ਨਕਸ਼ਣ ਪੈ ਜੂਗੀ। ਤੇ ਆਹ ਦੇਖੋ ਬਈ ਚਿੱਚੜ ਇਹਨਾਂ ਦੇ ਕਿੰਨੇ ਆਹ ਤੁਸੀਂ ਦੇਣੇ ਆ, ਇਹ ਬਈ ਚਿੱਚੜ ਹੀ ਚਿੱਚੜ ਆ ਯਾਰ। ਤੇ ਪਾਣੀ ਵੀ ਸਾਫ਼ ਆ ਜਮਾ। ਤੇ ਆਹ ਗਲ ਦੇ ਵਿੱਚ ਉਹੀ ਭੰਗ ਬੰਨੀ ਸੀ ਇਹਦੇ, ਪਰ ਇਹਦਾ ਕੋਈ ਫਾਇਦਾ ਨਹੀਂ ਹੋਇਆ ਬਈ।
ਇਹਨਾਂ ਨੂੰ ਆਪਾਂ ਬਈ ਚਾਰ ਪੰਜ ਵਜੇ ਕੱਢਾਂਗੇ। ਹੁਣ ਹੁਣ ਵੱਜ ਗਿਆ ਬਈ ਪੰਜ ਤੇ ਆਪਾਂ ਬਾਰਾਂ ਵਜੇ ਬਿਠਾਈਆਂ ਸੀ ਪੂਰੇ, ਪੰਜ ਵੱਜ ਗਿਆ। ਤੇ ਇੱਧਰ ਆਪਣੇ ਪਾਣੀ ਲੱਗਦਾ ਆਪਣੀ ਜ਼ਮੀਨ ਨੂੰ, ਪਾਣੀ ਚੱਲਦਾ ਸੀ ਅੱਜ ਮੋਟਰ। ਤੇ ਹੁਣ ਆਪਾਂ ਬਈ ਇਹਨਾਂ ਨੂੰ ਲੱਗੇ ਆ ਕੱਢਣ। ਡਾਂ ਡਾਂ ਕਰੀ ਜਾਂਦੀਆਂ, ਊਂ ਤਾਂ ਇੱਥੇ ਇਹ ਨਿਕਲਦੀਆਂ ਨਹੀਂ ਹੁੰਦੀਆਂ, ਧੱਕੇ ਨਾਲ ਕੱਢੀ ਦੀਆਂ ਬਾਹਰ ਛੱਪੜ ਤੋਂ, ਪਰ ਅੱਜ ਡਾਂ ਡਾਂ ਕਰੀ ਜਾਂਦੀਆਂ ਹੁਣ। ਤੇ ਹੁਣ ਆਪਾਂ ਇਹਨਾਂ ਨੂੰ ਲੱਗੇ ਆ ਲਿਜਾਣ, ਕੱਢਣ ਲੱਗੇ ਆ ਬਾਹਰ। ਐਨ ਵੀ ਕੱਢੀਏ ਗਰਮੀ, ਇਹ ਬੜਾ ਘਰਕਦੀ ਆ ਬਈ ਯਾਰ, ਕਿਉਂਕਿ ਤੁਹਾਨੂੰ ਪਤਾ ਗਾਵਾਂ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਮਨਾਉਂਦੀਆਂ ਹੁਣ। ਤੇ ਹੁਣ ਆਪਾਂ ਇਹਨਾਂ ਨੂੰ ਖੋਲ੍ਹ ਕੇ ਲੈ ਜਾਣਾ ਤੇ ਫੇਰ ਕਰਾਂਗੇ ਚੈੱਕ ਵੀ ਉਹ ਬਾਈ ਦੀ ਵੀਡੀਓ ਫੇਕ ਸੀ ਜਾਂ ਵਾਕਈ ਸੱਚੀ ਗੱਲ ਸੀ। ਇੱਕ ਤਾਂ ਬਈ ਕਾਹਲੀ ਬਹੁਤ ਕਰਦੀਆਂ ਯਾਰ, ਹੱਥ ਹੁੱਥ ਆਉਣ ਦਾ ਡਰ ਹੁੰਦਾ ਗਾ। ਆਹ ਚੱਲੀ ਦੂਜੀ ਤੇ ਨਾਲ ਹੀ ਕੱਟੀ। ਆਹ ਰਹਿ ਗਈਆਂ ਦੋ ਬਈ। ਆਹ ਬਹੁਤ ਧੱਕਾ ਕਰਦੀ ਹੈ, ਇਹਨੂੰ ਵੈਸੇ ਵੀ ਖੋਲ੍ਹਣੀ ਔਖੀ ਆ ਤੇ ਅੱਜ ਤਾਂ ਇਹ ਇਕੱਲੀ ਰਹਿ ਗਈ। ਹੁਣ ਦੇਖਦੇ ਆ ਬਈ ਵੀ ਵਾਕਈ ਇਹਦੇ ਨਾਲ ਕੋਈ ਫਰਕ ਪਿਆ ਜਾਂ ਨਹੀਂ। ਦੇਖਦੇ ਆ ਆਪਾਂ ਬਈ ਇਹਨਾਂ ਨੂੰ ਚੈੱਕ ਕਰਕੇ। ਹੱਥ ਦੇ ਤਾਂ ਸੀ ਬਈ ਵਿੱਚ ਹੀ ਯਾਰ ਸੰਗਲ ਦੇ ਆ। ਇਹਨਾਂ ਦੇ ਤਾਂ ਜੇ ਘੱਟ ਸੀਗੇ ਬਈ, ਨਾ ਮਾਤਰ ਹੀ ਆ।
ਦੇਖ ਆਏ।
ਕੋਈ ਨਹੀਂ ਫਰਕ ਪਿਆ।
ਹੈਂ?
ਉਵੇਂ ਲੱਗੀ।
ਬਾਹਲੇ ਤਾਂ ਗਊਆਂ ਦੇ ਤੇ ਆ ਕੱਟੀ ਦੇ ਆ ਬੁਰਾ ਹਾਲ ਕੀਤਾ ਪਿਆ ਕੱਟੀ ਦਾ ਬਈ। ਕੋਈ ਫਰਕ ਨਹੀਂ ਪਿਆ ਬਈ, ਉਦਾਂ ਹੀ ਆ ਸਾਰੇ, ਕੋਈ ਫਰਕ ਨਹੀਂ ਪਿਆ। ਇੰਨਾ ਟਾਈਮ ਪਾਣੀ 'ਚ ਰੱਖੀਆਂ, ਜਮਾ ਭੋਰਾ ਫਰਕ ਨਹੀਂ ਪਿਆ। ਫੇਕ ਵੀਡੀਓ ਸੀ ਜਮਾ ਬਈ, ਪਾਣੀ 'ਚ ਰੱਖਣ ਨਾਲ ਕੋਈ ਫਰਕ ਨਹੀਂ ਪਿਆ, ਹੇਠਾਂ ਉੱਤੇ ਸਾਰੇ ਹੀ ਲੱਗੇ ਆ ਬਈ। ਆਹ ਦੇਖ ਲਓ ਬਈ ਕਿੰਨਾ ਬੁਰਾ ਹਾਲ ਆ, ਜਮਾ ਫੇਕ ਵੀਡੀਓ ਸੀ ਬਈ, ਭੋਰਾ ਫਰਕ ਨਹੀਂ ਪਿਆ। ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਚਿੱਚੜ ਲੱਗੇ ਨੇ। ਤੇ ਇਦਾਂ ਹੀ ਆ ਗਾਂ ਦਾ ਹਾਲ ਆ ਬਈ, ਇਹਦਾ ਹਾਲ ਵੀ ਬਹੁਤ ਮਾੜਾ ਬਈ ਕੱਟੀ ਦਾ। ਨਾ ਇਹਦੇ ਨਾਲ ਫਰਕ ਪਿਆ ਤੇ ਨਾ ਫਰਕ ਪਿਆ ਗਾ ਪਾਣੀ 'ਚ ਬਿਠਾਉਣ ਨਾਲ। ਦੋਨੇ ਵੀਡੀਓ ਫੇਕ ਸੀਗੀਆਂ। ਆਹ ਦੇਖ ਲਓ ਬਈ, ਗਾਂ ਦੇ ਗਾਂ ਦੇ ਵੀ ਉਵੇਂ ਹੀ ਲੱਗੇ ਨੇ ਅਜੇ ਚਿੱਚੜ, ਨਹੀਂ ਫਰਕ ਪਿਆ ਬਈ, ਇੱਕ ਪਰਸੈਂਟ ਨਹੀਂ ਫਰਕ ਪਿਆ ਵੀ ਇੱਕ ਚਿੱਚੜ ਹੀ ਲਹਿ ਗਿਆ ਹੋਵੇ, ਕੋਈ ਨਹੀਂ ਲਿਆ। ਜਮਾ ਫੇਕ ਵੀਡੀਓ ਸੀ ਬਈ, ਇਹਦੇ ਨਾਲ ਕੋਈ ਫਰਕ ਨਹੀਂ ਪਿਆ। ਜਿੱਥੋਂ ਤੱਕ ਕਿਸੇ ਨੇ ਕਿਹਾ ਵੀ ਹੇਠਾਂ ਕਿਹੜਾ ਹੇਠ ਜਾਂ ਖੁਰਲੀਆਂ ਖੁਰਲੀਆਂ ਇਹ ਪੱਕੀਆਂ ਕਰਾ ਦਿਓ, ਹੈ ਤਾਂ ਪੱਕੀਆਂ ਹੀ ਆ ਵੀ ਪਲਾਸਟਰ ਕਰਕੇ ਇਹਨਾਂ ਦੇ ਵਿੱਚ ਬਿੱਥਾਂ ਨਾ ਹੋਣ, ਉਹਦੇ ਨਾਲ ਇਹਦਾ ਫਰਕ ਪੈ ਸਕਦਾ, ਨਹੀਂ ਤਾਂ ਭੋਰਾ ਫਰਕ ਨਹੀਂ ਪਿਆ।